ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਆਹ ਇੱਕ ਸ਼ਬਦ ਸਿਰਫ ਪੰਜ ਦਿਨ ਬੋਲਣ ਦੇ ਨਾਲ ਤੁਹਾਡੀ ਹਰ ਮਨੋਕਾਮਨਾ ਪੂਰੀ ਹੋ ਜਾਵੇਗੀ, ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ, ਸਾਰੇ ਦੁੱਖ ਖਤਮ ਹੋ ਜਾਣਗੇ, ਸਾਰੀ ਜ਼ਿੰਦਗੀ ਲਈ ਤੁਹਾਡੀ ਜ਼ਿੰਦਗੀ ਵਿੱਚ ਕਦੇ ਮੁੜ ਕੇ ਦੁੱਖ ਨਹੀਂ ਆਉਣਗੇ। ਮੇਰਾ ਖੁਦ ਦਾ ਅਜਮਾਇਆ ਹੋਇਆ। ਸੋ ਕਿਹੜਾ ਉਹ ਸ਼ਬਦ ਹੈ, ਕਿਸ ਤਰ੍ਹਾਂ ਬੋਲਣਾ, ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉਹ ਤੇ ਅਮਲ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਮੈਂ ਥੰਬਨੇਲ ਦੇ ਉੱਤੇ ਪੰਜ ਦਿਨ ਦੀ ਗੱਲ ਕਹੀ ਆ। ਉਹ ਪੰਜ ਦਿਨ ਦੀ ਗੱਲ ਮੈਂ ਕਿਉਂ ਕਹੀ ਆ ਵੀ ਤੁਸੀਂ ਇਹਨੂੰ ਸਿਰਫ ਪੰਜ ਦਿਨ ਪਹਿਲਾਂ ਕਰਕੇ ਦੇਖੋ, ਪੰਜ ਦਿਨ ਦੇ ਵਿੱਚ ਹੀ ਤੁਹਾਨੂੰ ਫਰਕ ਮਹਿਸੂਸ ਹੋਣਾ ਸ਼ੁਰੂ ਹੋ ਜਾਵੇਗਾ, ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਵਿੱਚ ਕੁਝ ਬਦਲਾਵ ਹੁੰਦੇ ਨਜ਼ਰ ਆਉਣਗੇ। ਤੇ ਫਿਰ ਉਸ ਤੋਂ ਬਾਅਦ ਮੇਰੀ ਇੱਕ ਗੱਲ ਜ਼ਰੂਰ ਮੰਨਿਓ, ਜੇ ਤੁਹਾਨੂੰ ਉਹ ਚੀਜ਼ ਮਹਿਸੂਸ ਹੋਣ ਲੱਗ ਪਈ ਹੈ ਨਾ, ਤਾਂ ਸਾਰੀ ਜ਼ਿੰਦਗੀ ਇਸ ਸ਼ਬਦ ਨੂੰ ਬੋਲਣਾ ਬੰਦ ਨਾ ਕਰਿਓ। ਸਾਰੀ ਜ਼ਿੰਦਗੀ ਮੁੜ ਕੇ ਤੁਹਾਡੀ ਜ਼ਿੰਦਗੀ 'ਚ ਕਦੇ ਦੁੱਖ ਨਹੀਂ ਆਉਣਗੇ। ਮੈਂ ਖੁਦ ਜਿਸ ਦਿਨ ਦਾ ਇਹ ਸ਼ਬਦ ਬੋਲਣਾ ਸ਼ੁਰੂ ਕੀਤਾ ਨਾ, ਤਾਂ ਵੱਡੀ ਤੋਂ ਵੱਡੀ ਮੁਸ਼ਕਲ ਵੀ ਬਹੁਤ ਛੋਟੀ ਜਿਹੀ ਲੱਗਣ ਲੱਗ ਜਾਂਦੀ ਹੈ ਤੇ ਉਹ ਕਦ ਨਿਕਲ ਜਾਂਦੀ ਹੈ ਪਤਾ ਹੀ ਨਹੀਂ ਚੱਲਦਾ। ਸੋ ਚਲੋ ਹੁਣ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ ਕਰਦੇ ਹਾਂ। ਜਦੋਂ ਨਾ ਆਪਾਂ ਬਚਪਨ ਦੇ ਵਿੱਚ ਜਾਂ ਹੁਣ ਵੀ ਕਈ ਵਾਰੀ ਆਪਾਂ ਉਦਾਸ ਹੋ ਜਾਂਦੇ ਹਾਂ, ਕਈ ਵਾਰੀ ਸਾਡਾ ਮਨ ਬਹੁਤ ਜ਼ਿਆਦਾ ਬੇਚੈਨ ਹੋ ਜਾਂਦਾ ਹੈ, ਹਨਾ, ਤਾਂ ਉਦੋਂ ਸਾਨੂੰ ਇਹ ਲੱਗਦਾ ਵੀ ਸਾਡੀ ਜ਼ਿੰਦਗੀ ਬਸ ਖਤਮ ਹੈ, ਸਾਨੂੰ ਤਾਂ ਕੋਈ ਰਸਤਾ ਹੀ ਨਜ਼ਰ ਨਹੀਂ ਆਉਂਦਾ। ਤਾਂ ਅਕਸਰ ਸਾਡੇ ਵੱਡੇ ਸਾਨੂੰ ਇੱਕ ਗੱਲ ਹਮੇਸ਼ਾ ਸਮਝਾਉਂਦੇ ਨੇ। ਮੈਂ ਉਹ ਸ਼ਬਦ ਵੀ ਤੁਹਾਡੇ ਨਾਲ ਅੱਗੇ ਸ਼ੇਅਰ ਕਰੂੰਗੀ, ਪਰ ਉਸ ਤੋਂ ਪਹਿਲਾਂ ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਸੋ ਆਪਣੇ ਵੱਡੇ ਹਮੇਸ਼ਾ ਆਪਾਂ ਨੂੰ ਇੱਕ ਗੱਲ ਕਹਿੰਦੇ ਨੇ, ਹੌਸਲਾ ਦਿੰਦੇ ਨੇ, ਹਿੰਮਤ ਦਿੰਦੇ ਨੇ, ਤੇ ਉਹ ਕਹਿੰਦੇ ਨੇ ਮਨ ਕੇ ਜੀਤੇ ਜੀਤ ਹੈ, ਮਨ ਕੇ ਹਾਰੇ ਹਾਰ। ਵੀ ਜਦੋਂ ਅਸੀਂ ਮਨ ਤੋਂ ਕਿਸੇ ਚੀਜ਼ ਲਈ ਹਾਰ ਮੰਨ ਲੈਂਦੇ ਹਾਂ ਤਾਂ ਅਸੀਂ ਹਮੇਸ਼ਾ ਜ਼ਿੰਦਗੀ ਉਹ ਚੀਜ਼ ਵਿੱਚ ਹਾਰਦੇ ਹਾਂ। ਪਰ ਜੇ ਅਸੀਂ ਮਨ ਤੋਂ ਠਾਣ ਲੈਂਦੇ ਹਾਂ ਵੀ ਅਸੀਂ ਤਾਂ ਜਿੱਤਣਾ ਹੀ ਹੈ, ਅਸੀਂ ਤਾਂ ਕੰਮ ਕਰਨਾ ਹੀ ਆ, ਅਸੀਂ ਆਹ ਚੀਜ਼ ਹਾਸਲ ਕਰਨੀ ਹੈ, ਤਾਂ ਫਿਰ ਅੱਜ ਨਹੀਂ ਜਾਂ ਕੱਲ੍ਹ, ਚਾਹੇ ਆਉਣ ਵਾਲੇ ਥੋੜ੍ਹੇ ਸਮੇਂ ਦੇ ਵਿੱਚ ਅਸੀਂ ਉਹ ਚੀਜ਼ ਪਾ ਵੀ ਲੈਂਦੇ ਹਾਂ ਤੇ ਅਸੀਂ ਜਿੱਤ ਵੀ ਜਾਂਦੇ ਹਾਂ। ਇੰਨਾ ਵੱਡਾ ਅਸਰ ਪੈਂਦਾ ਸਾਡੀ ਜ਼ਿੰਦਗੀ ਤੇ ਸਿਰਫ ਮਨ ਦੇ ਨਾਲ। ਮਨ ਸਾਡੀ ਬਹੁਤ ਵੱਡੀ ਤਾਕਤ ਹੈ, ਬਹੁਤ ਵੱਡੀ ਸ਼ਕਤੀ ਹੈ ਮਨ। ਜੇ ਅਸੀਂ ਮਨ ਨੂੰ ਸਮਝਾ ਲਈਏ ਨਾ, ਤਾਂ ਵੱਡੀਆਂ ਵੱਡੀਆਂ ਮੁਸ਼ਕਿਲਾਂ ਤਾਂ ਆਪਾਂ ਚੁਟਕੀਆਂ 'ਚ ਹਰਾ ਸਕਦੇ ਹਾਂ।
ਇਹ ਅਕਸਰ ਆਪਣੇ ਵੱਡੇ ਆਪਾਂ ਨੂੰ ਇਹ ਗੱਲਾਂ ਸਮਝਾਉਂਦੇ ਨੇ। ਤੇ ਇੱਕ ਗੱਲ ਆਪਾਂ ਹਮੇਸ਼ਾ ਹੋਰ, ਇਹ ਦੇਖੋ, ਇਹ ਗੱਲਾਂ ਆਪਾਂ ਨੂੰ gurbani ਦੇ ਵਿੱਚ ਵੀ ਗੁਰੂ ਸਾਹਿਬ ਨੇ ਸਮਝਾਈਆਂ। ਜੇ ਆਪਾਂ ਅਰਥ ਸਮਝ ਕੇ ਬਾਣੀ ਜਪਦੇ ਹਾਂ ਤਾਂ ਆਪਾਂ ਨੂੰ ਸਮਝ ਆਉਂਦੀਆਂ ਨੇ ਇਹ ਚੀਜ਼ਾਂ। ਪਰ ਸਭ ਤੋਂ ਵੱਡੀ ਪ੍ਰੋਬਲਮ ਇਹ ਆਪਾਂ ਅਰਥ ਹੀ ਨਹੀਂ ਸਮਝਦੇ। ਬਹੁਤ ਸਾਰੇ ਤਾਂ ਮੇਰੇ ਜਿਹੜੇ ਆਪਣੇ ਵਿਊਅਰਸ ਨੇ ਉਹ ਇਦਾਂ ਕਮੈਂਟ ਕਰਦੇ ਨੇ ਵੀ ਦੀਦੀ ਸਾਨੂੰ ਟਾਈਮ ਹੀ ਨਹੀਂ ਮਿਲਦਾ ਬਾਣੀ ਜਪਣ ਦਾ, ਜਾਂ ਫਿਰ ਕਈ ਕਈ ਕਹਿੰਦੇ ਨੇ ਬਾਣੀ ਤਾਂ ਜਪਦੇ ਹਾਂ ਪਰ ਅਰਥ ਸਮਝਣ ਦਾ ਟਾਈਮ ਨਹੀਂ ਹੁੰਦਾ। ਔਰ ਬਾਕੀ ਕਸੂਰ ਵੀ ਨਹੀਂ ਕਿਸੇ ਦਾ, ਕਿਉਂਕਿ ਅੱਜ ਦੀ ਜ਼ਿੰਦਗੀ 'ਚ ਭਾਜ ਦੌੜ ਜਿਹੜੀ ਹੈ ਹੀ ਇੰਨੀ ਜ਼ਿਆਦਾ, ਇੰਨੀ ਜ਼ਿਆਦਾ ਆਪਾਂ ਨੂੰ ਕਾਹਲ ਹੈ, ਇੰਨੀ ਜ਼ਿਆਦਾ ਆਪਾਂ ਨੂੰ ਇਹ ਹੈ ਵੀ ਛੇਤੀ ਆਹ ਚੀਜ਼ ਹੋ ਜੇ, ਆਹ ਛੇਤੀ ਆਪਣੇ ਬੱਚਿਆਂ ਦਾ ਫਿਊਚਰ ਬਣ ਜੇ, ਕਿਉਂਕਿ ਦੌੜ ਹੀ ਇੰਨੀ ਲੱਗੀ ਹੋਈ ਹੈ, ਸਭ ਨੂੰ ਇੱਕ ਦੂਜੇ ਤੋਂ ਅੱਗੇ ਨਿਕਲਣਾ ਹੈ, ਹਨਾ। ਸੋ ਇੱਕ ਚੀਜ਼ ਹਮੇਸ਼ਾ ਆਪਾਂ ਹੋਰ gurbani ਦੇ ਵਿੱਚ ਵੀ ਪੜ੍ਹਦੇ ਹਾਂ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਹਨਾ। ਜੋ ਜੋ ਆਪਾਂ ਚੀਜ਼ ਆਪਾਂ ਪਰਮਾਤਮਾ ਤੋਂ ਮੰਗਦੇ ਹਾਂ ਉਹ ਹਰ ਇੱਕ ਚੀਜ਼ ਸਾਨੂੰ ਮਿਲਦੀ ਹੈ। ਹੁਣ ਇੱਥੇ ਇਸ ਕਨਸੈਪਟ ਨੂੰ ਸਮਝਣ ਦੀ ਜ਼ਰੂਰਤ ਆ ਵੀ ਇਹ ਕਿੱਦਾਂ ਹੋ ਸਕਦਾ ਵੀ ਜੋ ਜੋ ਆਪਾਂ ਪਰਮਾਤਮਾ ਤੋਂ ਮੰਗਦੇ ਜਾਂਦੇ ਹਾਂ ਵੀ ਉਹ ਸਾਨੂੰ ਹਰ ਇੱਕ ਚੀਜ਼ ਮਿਲਦੀ ਆ। ਜੇ ਆਪਾਂ ਪਰਮਾਤਮਾ ਦੇ ਦੱਸੇ ਹੋਏ ਰਸਤੇ ਤੇ ਚੱਲਦੇ ਹਾਂ, ਗੁਰੂ ਸਾਹਿਬ ਨੂੰ ਮੰਨਦੇ ਹਾਂ, ਗੁਰੂ ਸਾਹਿਬ ਦੀ ਹਰ ਇੱਕ ਗੱਲ ਨੂੰ ਸਮਝਦੇ ਹਾਂ, ਆਪਣੀ ਜ਼ਿੰਦਗੀ 'ਚ ਢਾਲਦੇ ਹਾਂ ਤੇ ਪੂਰਾ ਵਿਸ਼ਵਾਸ, ਪੂਰੇ ਪੱਕੀ ਸ਼ਰਧਾ ਦੇ ਨਾਲ ਜਦੋਂ ਆਪਾਂ ਪੂਰੇ ਕਹਿੰਦੇ ਨਾ ਪਿਆਰ ਦੇ ਨਾਲ ਗੁਰੂ ਸਾਹਿਬ ਤੋਂ ਮੰਗਦੇ ਆ ਨਾ, ਤਾਂ ਫਿਰ ਉਹ ਚੀਜ਼ ਹਮੇਸ਼ਾ ਸਾਨੂੰ ਮਿਲਦੀ ਹੈ। ਪਰ ਕਈ ਲੋਕ ਇਸ ਚੀਜ਼ ਤੇ ਵੀ ਕਈ ਵਾਰੀ ਕਹਿੰਦੇ ਆ ਨਹੀਂ ਜੀ ਅਸੀਂ ਬਹੁਤ ਟਾਈਮ ਤੋਂ ਪਾਠ ਕਰ ਰਹੇ ਹਾਂ ਪਰ ਸਾਨੂੰ ਸਾਡਾ ਕੋਈ ਕੰਮ ਨਹੀਂ ਬਣਿਆ, ਜੋ ਅਸੀਂ ਮੰਗਿਆ ਉਹ ਨਹੀਂ ਮਿਲਿਆ। ਇਹਦੇ ਪਿੱਛੇ ਕਾਰਨ ਹੁੰਦਾ ਸਾਡਾ ਵਿਸ਼ਵਾਸ, ਤੇ ਸਾਡਾ ਵਿਸ਼ਵਾਸ ਕਿੱਥੇ ਪੈਦਾ ਹੁੰਦਾ? ਸਾਡੇ ਮਨ ਵਿੱਚ। ਮਨ ਜਿਹੜਾ ਨਾ ਉਹੀ ਸਾਨੂੰ ਪਰਮਾਤਮਾ ਦੇ ਨਾਲ ਜੋੜ ਸਕਦਾ ਹੈ, ਉਹੀ ਸਾਨੂੰ ਪਰਮਾਤਮਾ ਦੇ ਨਾਲੋਂ ਤੋੜ ਸਕਦਾ ਹੈ। ਮਨ ਜੇ ਚਾਹੇ, ਜੇ ਅਸੀਂ ਮਨ ਨੂੰ ਉਹਦੇ ਕੰਟਰੋਲ 'ਚ ਕਰ ਲਈਏ ਨਾ, ਤਾਂ ਸਮਝ ਲਓ ਅਸੀਂ ਪਰਮਾਤਮਾ ਤੋਂ ਜੋ ਵੀ ਮੰਗਾਂਗੇ ਗੁਰੂ ਸਾਹਿਬ ਹਰ ਇੱਕ ਚੀਜ਼ ਪੂਰੀ ਕਰਦੇ ਨੇ। ਸਭ ਤੋਂ ਉੱਪਰ gurbani ਹੈ, ਸਭ ਤੋਂ ਉੱਪਰ ਗੁਰੂ ਹੈ, ਗੁਰੂ ਸਾਹਿਬ ਦੇ ਨੀਚੇ ਆਉਂਦਾ ਬ੍ਰਹਮੰਡ, ਜਿਹਨੂੰ ਅੱਜ ਕੱਲ੍ਹ ਯੂਨੀਵਰਸ ਵੀ ਲੋਕ ਕਹਿ ਦਿੰਦੇ ਨੇ। ਤੇ ਜਦੋਂ ਆਪਾਂ ਕੋਈ ਚੀਜ਼ ਮਨ ਵਿੱਚ ਠਾਣ ਲੈਂਦੇ ਹਾਂ ਨਾ ਵੀ ਮੈਂ ਆਹ ਚੀਜ਼ ਹਾਸਲ ਕਰਨੀ ਹੈ, ਮੈਂ ਆਹ ਕੰਮ ਕਰਨਾ ਜਾਂ ਮੈਂ ਇੰਨੇ ਨੰਬਰ ਲੈਣੇ ਆ, ਠੀਕ ਹੈ, ਤਾਂ ਆਪਾਂ ਉਹ ਚੀਜ਼ ਹਾਸਲ ਕਰਦੇ ਹਾਂ। ਪਰ ਇੱਕ ਗੱਲ ਹੋਰ ਵੀ ਸਮਝਣ ਵਾਲੀ ਲੋੜ ਆ ਵੀ ਸਿਰਫ ਇਹ ਨਹੀਂ ਬੋਲਣ ਨਾਲ ਹੀ ਹੁੰਦਾ, ਮਿਹਨਤ ਵੀ ਕਰਨੀ ਪੈਂਦੀ ਹੈ। ਉਹ ਤਾਂ gurbani ਵਿੱਚ ਵੀ ਆਪਾਂ ਨੂੰ ਸਮਝਾਇਆ ਤੇ law of attraction ਵੀ ਇਹੀ ਚੀਜ਼ ਕਹਿੰਦਾ ਵੀ ਮਿਹਨਤ ਵੀ ਕਰਨੀ ਹੈ। ਬੋਲਣਾ ਜਿਹੜੇ ਜਿਹੜੇ law of attraction ਦੇ ਸ਼ਬਦ ਵੀ ਹੁੰਦੇ ਆ, ਬੋਲਣ ਦੇ ਨਾਲ ਕੀ ਹੁੰਦਾ ਹੈ, ਸਾਨੂੰ ਕੌਨਫੀਡੈਂਸ ਆਉਂਦਾ, ਸਾਡੀ ਸੋਚ ਪੋਜ਼ਿਟਿਵ ਹੁੰਦੀ ਆ, ਸਾਡਾ ਸਬਕੌਂਸ਼ੀਅਸ ਮਾਈਂਡ ਜ਼ਿਆਦਾ ਪੋਜ਼ਿਟਿਵਿਟੀ ਦੇ ਨਾਲ ਕੰਮ ਕਰਦਾ। ਤੇ ਇੱਕ ਚੀਜ਼ ਮੈਂ ਹੋਰ ਤੁਹਾਨੂੰ ਜ਼ਰੂਰ ਇੱਥੇ ਕਹਿਣਾ ਚਾਹੂੰਗੀ, ਤੁਸੀਂ ਆਪਣੀ ਜ਼ਿੰਦਗੀ 'ਚ ਵੀ ਐਕਸਪੀਰੀਅੰਸ ਕੀਤਾ ਹੋਊਗਾ ਵੀ ਜਦੋਂ ਕੋਈ ਵੀ ਕੰਮ ਆਪਾਂ ਉਦਾਸ ਹੋ ਕੇ ਕਰਦੇ ਹਾਂ, ਦੁਖੀ ਮਨ ਦੇ ਨਾਲ ਕਰਦੇ ਹਾਂ, ਤਾਂ ਉਹਦੇ ਰਿਜ਼ਲਟ ਉਹ ਨਹੀਂ ਆਉਂਦੇ ਜੋ ਅਸੀਂ ਚਾਹੁੰਦੇ ਹਾਂ, ਉਹਦੇ ਉਲਟ ਹੀ ਆਉਂਦੇ ਆ, ਹੁੰਦਾ ਨਾ ਇੱਦਾਂ। ਤੇ ਜਿਹੜਾ ਮਨ ਤੁਸੀਂ ਪੂਰੇ ਅੰਦਰੋਂ ਖੁਸ਼ੀ ਦੇ ਨਾਲ ਕਰਦੇ ਹੋ ਨਾ ਵੀ ਹਾਂ ਆਪਾਂ ਨੂੰ ਵਿਸ਼ਵਾਸ ਹੁੰਦਾ ਵੀ ਮੈਂ ਇਹ ਕੰਮ ਕਰ ਲੂੰ, ਮੈਨੂੰ ਇਹਦੇ ਵਿੱਚ ਜਿਹੜੀ ਹੈ ਕਾਮਯਾਬੀ ਹਾਸਲ ਹੋ ਜੂਗੀ, ਤਾਂ ਅਕਸਰ ਆਪਾਂ ਉਹਦੇ ਵਿੱਚ ਕਾਮਯਾਬੀ ਹੋ ਜਾਂਦੇ ਹਾਂ ਤੇ ਸਾਡੀ ਸੋਚ ਤੋਂ ਕਈ ਗੁਣਾ ਵਧੀਆ ਰਿਜ਼ਲਟ ਸਾਨੂੰ ਮਿਲਦੇ ਨੇ। ਹੁੰਦਾ ਹੈ ਨਾ ਇੱਦਾਂ।
ਇਹ ਇਸੇ ਕਰਕੇ ਹੁੰਦਾ ਕਿ ਜਦੋਂ ਆਪਾਂ ਖੁਸ਼ੀ ਦੇ ਨਾਲ, ਪੋਜ਼ਿਟਿਵਿਟੀ ਦੇ ਨਾਲ ਕੋਈ ਕੰਮ ਕਰਦੇ ਹਾਂ ਤਾਂ ਉਹਦੇ ਆਪਾਂ ਨੂੰ ਜਿਹੜਾ ਫਲ ਮਿਲਦਾ ਵਧੀਆ ਮਿਲਦਾ, ਤੇ ਜੇ ਆਪਾਂ ਦੁਖੀ ਮਨ ਨਾਲ ਕਰਦੇ ਹਾਂ ਤਾਂ ਫਿਰ ਫਲ ਵੀ ਉਹੀ ਜਿਹਾ ਹੀ ਮਿਲਦਾ। ਠੀਕ ਹੈ ਜੀ। ਸੋ ਹੁਣ ਮੈਂ ਤੁਹਾਡੇ ਨਾਲ ਗੱਲ ਕਰਦੀ ਹਾਂ ਵੀ ਕਿਹੜਾ ਉਹ ਸ਼ਬਦ ਜਿਹੜਾ ਮੈਂ ਬੋਲਦੀ ਹਾਂ, ਤੁਸੀਂ ਬੋਲਣਾ। ਦੇਖੋ, ਇੱਕ ਚੀਜ਼ ਸਭ ਤੋਂ ਪਹਿਲਾਂ ਇੱਕ ਚੀਜ਼ ਜ਼ਰੂਰ ਸਮਝਣੀ ਆਪਾਂ। ਮੰਨ ਲਓ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਠੀਕ ਨਹੀਂ ਆ, ਕੋਈ ਕੰਮ ਵਿਗੜ ਗਿਆ, ਕੋਈ ਕੰਮ ਬਣ ਨਹੀਂ ਰਿਹਾ, ਹਨਾ, ਤੇ ਆਪਾਂ ਚਿੰਤਾ ਕਰੀ ਜਾਂਦੇ ਆ। ਮੈਂ ਕੱਲ ਦੀ ਵੀਡੀਓ ਦੇ ਵਿੱਚ ਦੂਜੇ ਚੈਨਲ ਤੇ ਵੀ ਇਹ ਚੀਜ਼ ਸ਼ੇਅਰ ਕੀਤੀ ਸੀ ਵੀ ਚਿੰਤਾ ਕਰਕੇ ਦੇਖ ਲਈ, ਚਿੰਤਾ ਕਰਨਾ ਕੁਝ ਨਹੀਂ ਹੋਇਆ, ਸਮਾਂ ਦੀ ਉਸਦੇ ਉਲਟ ਹੁੰਦਾ ਗਿਆ, ਸਭ ਕੁਝ ਕੰਮ ਵਿਗੜਦਾ ਗਿਆ। ਜਿੰਨੀ ਚਿੰਤਾ ਕਰਦੇ ਜਾਓਗੇ ਨਾ, ਇਹ ਚੀਜ਼ਾਂ ਅਜ਼ਮਾ ਕੇ ਦੇਖ ਲਿਓ ਤੁਸੀਂ, ਅਗਰ ਤੁਹਾਨੂੰ ਮੇਰੇ ਤੇ ਵਿਸ਼ਵਾਸ ਨਹੀਂ ਹੈ ਨਾ, ਜਿੰਨਾ ਤੁਸੀਂ ਕਿਸੇ ਚੀਜ਼ ਤੋਂ ਚਿੰਤਾ ਮੁਕਤ ਹੋ ਜਾਓਗੇ ਵੀ ਛੱਡ ਯਾਰ ਆਪਣੇ ਆਪ ਹੋ ਜਾਊਗਾ ਜਦੋਂ ਹੋਣਾ ਹੋਊਗਾ, ਪਰਮਾਤਮਾ ਜ਼ਰੂਰ ਕਰਨਗੇ ਮਿਹਰ, ਸਭ ਕੰਮ ਬਣ ਜਾਣਗੇ, ਕੋਈ ਗੱਲ ਨਹੀਂ, ਸਮੇਂ ਨਾਲ ਬਣ ਜਾਣਗੇ ਪਰ ਬਣ ਜਾਣਗੇ। ਤਾਂ ਤੁਸੀਂ ਦੇਖਿਓ ਕੰਮ ਜ਼ਰੂਰ ਬਣ ਜਾਣਗੇ, ਤੁਹਾਡੀਆਂ ਚਿੰਤਾਵਾਂ ਵੀ ਨਾ ਉਸੇ ਸਮੇਂ ਤੋਂ, ਉਸੇ ਵਕਤ ਤੋਂ ਘਟਣੀਆਂ ਸ਼ੁਰੂ ਹੋ ਜਾਣਗੀਆਂ। ਪਰ ਕਿਸੇ ਚੀਜ਼ ਨੂੰ ਲੈ ਕੇ ਚਿੰਤਾ ਕਰੀ ਜਾਇਓ ਵੀ ਆਹ ਕਿਵੇਂ ਹੋਊਗਾ, ਕਿੱਦਾਂ ਹੋਊਗਾ, ਕਦੋਂ ਹੋਊਗਾ, ਕਿਵੇਂ ਹੋਊਗਾ, ਕਿਵੇਂ ਕਰੂੰ, ਹੋਊਗਾ ਕਿ ਨਹੀਂ ਹੋਊਗਾ, ਤਾਂ ਤੁਸੀਂ ਦੇਖੋਗੇ ਚਿੰਤਾ ਘਟਣ ਦੀ ਬਜਾਏ ਨਾ ਹੋਰ ਵੱਧ ਜਾਣੀ ਹੈ। ਇਹ ਚੀਜ਼ ਤੁਸੀਂ ਮਹਿਸੂਸ ਵੀ ਕੀਤੀ ਹੋਣੀ ਆ। ਦੁੱਖ ਤੁਹਾਡੀ ਜ਼ਿੰਦਗੀ 'ਚ ਹੋਰ ਵੱਧਦੇ ਜਾਣਗੇ, ਸਮਾਂ ਦੀ ਜਿੰਨਾ ਸੋਚਦੇ ਜਾਓਗੇ ਉਨਾ ਵੱਧਦੇ ਜਾਣਗੇ। ਇਹ ਚੀਜ਼ਾਂ ਕਿਉਂ ਹੁੰਦੀਆਂ? ਕਿਉਂਕਿ ਸਾਡਾ ਸਬਕੌਂਸ਼ੀਅਸ ਮਾਈਂਡ ਸਾਡੀ ਫੀਲਿੰਗਸ ਨੂੰ, ਸਾਡੀਆਂ ਭਾਵਨਾਵਾਂ ਨੂੰ ਸਮਝਦਾ। ਜੋ ਅੰਦਰ ਅਸੀਂ ਮਹਿਸੂਸ ਕਰਦੇ ਹਾਂ ਨਾ ਆਪਣੇ ਮਨ ਦੇ ਵਿੱਚ, ਹਨਾ, ਜਿੰਨੇ ਸਟਰੋਂਗ ਤਰੀਕੇ ਦੇ ਨਾਲ, ਜਿੰਨੀ ਪਾਵਰ ਦੇ ਨਾਲ ਆਪਾਂ ਮਹਿਸੂਸ ਕਰਦੇ ਹਾਂ, ਉਹ ਓਨੀ ਹੀ ਪਾਵਰ ਦੇ ਨਾਲ ਉਹਨੂੰ ਮੰਨ ਲੈਂਦਾ, ਆਪਦੇ ਅੰਦਰ ਉਹਨੂੰ ਵਸਾ ਲੈਂਦਾ, ਫਿਰ ਉਸੇ ਹਿਸਾਬ ਨਾਲ ਹੀ ਉਹ ਕੰਮ ਕਰਨਾ ਸ਼ੁਰੂ ਕਰ ਦਿੰਦਾ, ਫਿਰ ਉਹੀ ਜਿਹੀਆਂ ਚੀਜ਼ਾਂ ਹੀ ਸਾਡੀ ਜ਼ਿੰਦਗੀ 'ਚੋਂ ਲੈ ਕੇ ਆਉਂਦਾ। ਜੇ ਅਸੀਂ ਦੁਖੀ ਰਹਿੰਦੇ ਹਾਂ ਨਾ, ਤਾਂ ਉਹ ਸਾਡੀ ਜ਼ਿੰਦਗੀ 'ਚ ਹਮੇਸ਼ਾ ਦੁੱਖ ਹੀ ਲੈ ਕੇ ਆਉਂਦਾ, ਤੇ ਜੇ ਅਸੀਂ ਖੁਸ਼ ਰਹਿੰਦੇ ਹਾਂ ਨਾ, ਉਹ ਹਮੇਸ਼ਾ ਸਾਡੀ ਜ਼ਿੰਦਗੀ 'ਚ ਖੁਸ਼ੀ ਲੈ ਕੇ ਆਉਂਦਾ। ਸੋ ਜਦੋਂ ਵੀ ਤੁਹਾਨੂੰ ਕੋਈ ਚਿੰਤਾ ਹੋਵੇ ਨਾ, ਜਦੋਂ ਵੀ ਕੋਈ ਟੈਨਸ਼ਨ ਹੋਵੇ, ਕੋਈ ਕੰਮ ਨਹੀਂ ਬਣਦਾ ਹੋਵੇ, ਤਾਂ ਤੁਸੀਂ ਕੀ ਕਰਨਾ? ਤੁਸੀਂ ਆਪਣੇ ਆਪ ਨੂੰ ਪਹਿਲਾਂ ਤਾਂ ਲੰਬੀ ਸਾਹ ਲੈ ਕੇ ਸਟ੍ਰੈਸ ਫ੍ਰੀ ਕਰਨਾ। ਲੰਬੀ ਸਾਹ ਨੱਕ ਰਾਹੀਂ ਲੈਣੀ ਹੈ, ਫਿਰ ਥੋੜੇ ਸੈਕਿੰਡ ਲਈ ਅੰਦਰ ਰੋਕ ਲਿਓ, ਫਿਰ ਉਸ ਨੂੰ ਮੂੰਹ ਥਾਈਂ ਉਹ ਸਾਹ ਨੂੰ ਛੱਡਿਓ। ਉਹਦੇ ਨਾਲ ਕੀ ਹੁੰਦਾ ਹੈ? ਉਹਦੇ ਨਾਲ ਸਾਡਾ ਬੀਪੀ ਵੀ ਨਾਰਮਲ ਹੁੰਦਾ, ਸਾਡਾ ਸਟ੍ਰੈਸ ਲੈਵਲ ਵੀ ਨਾਰਮਲ ਹੁੰਦਾ, ਠੀਕ ਹੈ। ਤੇ ਜਦੋਂ ਆਪਾਂ ਦੇਖੋ ਯੋਗਾ ਕਰਦੇ ਹਾਂ, ਯੋਗੇ ਦੇ ਵਿੱਚ ਵੀ ਆਪਾਂ ਨੂੰ ਇਹ ਚੀਜ਼ਾਂ ਸਿਖਾਈਆਂ ਜਾਂਦੀਆਂ। ਇਹਦੇ ਨਾਲ ਕੀ ਹੈ? ਸਾਡਾ ਮਾਈਂਡ ਰਿਲੈਕਸ ਹੁੰਦਾ ਹੈ। ਮੈਡੀਟੇਸ਼ਨ ਕਰਨ ਤੋਂ ਵੀ ਪਹਿਲਾਂ ਆਪਾਂ ਇਹ ਚੀਜ਼ ਕਰਦੇ ਹਾਂ। ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਤੁਸੀਂ ਕਹਿਣਾ ਸਭ ਠੀਕ ਹੈ, ਮੈਂ ਖੁਸ਼ ਹਾਂ, ਮੈਂ ਖੁਸ਼ ਹਾਂ, ਸਭ ਹੋ ਜਾਏਗਾ, ਆਪਣੇ ਆਪ ਹੋ ਜਾਏਗਾ, ਸਹੀ ਸਮਾਂ ਆਉਣ ਤੇ ਆਪਣੇ ਆਪ ਸਭ ਕੁਝ ਹੋ ਜਾਏਗਾ ਔਰ ਮੇਰੇ ਸਾਰੇ ਕੰਮ ਬਣਦੇ ਜਾ ਰਹੇ ਆ, ਮੈਨੂੰ ਪੂਰਾ ਵਿਸ਼ਵਾਸ ਆ ਮੇਰੇ ਸਾਰੇ ਕੰਮ ਬਣਨਗੇ। ਤੁਸੀਂ ਇਹ ਚੀਜ਼ਾਂ ਬੋਲਣੀਆਂ ਸ਼ੁਰੂ ਕਰ ਦਿਓ। ਜਿਉਂ-ਜਿਉਂ ਤੁਸੀਂ ਇਹ ਚੀਜ਼ਾਂ ਬੋਲਣੀਆਂ ਸ਼ੁਰੂ ਕਰ ਦੋਗੇ, ਜਿਉਂ-ਜਿਉਂ ਬੋਲਦੇ ਜਾਓਗੇ, ਦਿਨ ਵਿੱਚ ਜੇ ਮੰਨ ਲਓ ਕਿਸੇ ਵੀ ਟਾਈਮ ਤੁਹਾਨੂੰ ਚਿੰਤਾ ਆ ਗਈ ਨਾ, ਮੰਨ ਲਓ ਦਿਨ ਵਿੱਚ ਸੌ ਵਾਰੀ ਤੁਹਾਨੂੰ ਚਿੰਤਾ ਆਉਂਦੀ ਹੈ, ਕਦੇ ਕਿਸੇ ਕੰਮ ਨੂੰ ਲੈ ਕੇ, ਕਦੇ ਕਿਸੇ ਕੰਮ ਨੂੰ ਲੈ ਕੇ, ਤਾਂ ਸੌ ਵਾਰੀ ਹੀ ਤੁਸੀਂ ਆਪਣੇ ਆਪ ਨੂੰ ਸਮਝਾ ਕੇ ਵੀ ਨਹੀਂ, ਚਿੰਤਾ ਨਹੀਂ ਕਰਨੀ, ਖੁਸ਼ ਹਾਂ ਮੈਂ, ਮੈਂ ਖੁਸ਼ ਹੀ ਰਹਿਣਾ, ਤਾਂ ਫਿਰ ਉਦੋਂ ਇਹ ਚੀਜ਼ਾਂ ਬੋਲਣੀਆਂ। ਉਹਦੇ ਨਾਲ ਕੀ ਆ, ਸਾਡਾ ਸਟ੍ਰੈਸ ਲੈਵਲ ਆਟੋਮੈਟਿਕਲੀ ਆਪਣੇ ਆਪ ਹੀ ਨਾਰਮਲ ਹੁੰਦਾ ਜਾਊਗਾ, ਸਾਡਾ ਸਟ੍ਰੈਸ ਲੈਵਲ ਘਟਦਾ ਜਾਊਗਾ। ਤੇ ਫਿਰ ਇਹਦੇ ਨਾਲ ਕੀ ਹੋ, ਸਾਡਾ ਸਬਕੌਂਸ਼ੀਅਸ ਮਾਈਂਡ ਜਿਹੜੀ ਚੀਜ਼ ਆਪਾਂ ਬਾਰ-ਬਾਰ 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 ਬੋਲਾਂਗੇ ਨਾ, ਕਹਿੰਦੇ ਹੁੰਦੇ ਨਾ ਸੌ ਵਾਰੀ ਬੋਲਣ ਤੇ ਝੂਠ ਵੀ ਸੱਚ ਲੱਗਣ ਲੱਗ ਜਾਂਦਾ। ਆਪਾਂ ਇਹ ਸੁਣਦੇ ਆ ਨਾ, ਕਹਿੰਦੇ ਜੇ ਕੋਈ ਬੰਦਾ ਸੌ ਵਾਰੀ ਕਿਸੇ ਝੂਠ ਨੂੰ ਬੋਲਦੇ ਉਹ ਵੀ ਸੱਚ ਲੱਗਣ ਲੱਗ ਜਾਂਦਾ। ਤੇ ਇਹ ਤਾਂ ਸਾਡਾ ਜਿਹੜਾ ਸਬਕੌਂਸ਼ੀਅਸ ਮਾਈਂਡ ਹੈ, ਇਹ ਇੰਨਾ ਜ਼ਿਆਦਾ ਤੁਸੀਂ ਐ ਸਮਝ ਲਓ ਵੀ ਭੋਲਾ ਵੀ ਮੰਨ ਲਓ ਵੀ ਜੇ ਤੁਸੀਂ ਕੋਈ ਝੂਠ ਵੀ ਇਹਨੂੰ ਬਾਰ-ਬਾਰ ਬੋਲਤਾ ਨਾ, ਇਹਨੇ ਉਹਨੂੰ ਵੀ ਮੰਨ ਲੈਣਾ। ਠੀਕ ਹੈ, ਤੁਸੀਂ ਇਹ ਚੀਜ਼ ਕਰਕੇ ਦੇਖਿਓ, ਬਾਰ-ਬਾਰ ਇਹਨੂੰ ਇਹ ਚੀਜ਼ਾਂ ਬੋਲ ਕੇ ਦੇਖੋ, ਇਹ ਉਹ ਚੀਜ਼ਾਂ ਨੂੰ ਮੰਨਣਾ ਸ਼ੁਰੂ ਕਰ ਦੂਗਾ, ਫਿਰ ਤੁਹਾਡੀ ਜ਼ਿੰਦਗੀ 'ਚ ਉਹੀ ਚੀਜ਼ਾਂ ਲਿਆਉਣੀਆਂ ਸ਼ੁਰੂ ਕਰ ਦੂਗਾ। ਅਗਰ ਤੁਸੀਂ ਖੁਸ਼ੀ ਦਾ ਜਿਹੜਾ ਸ਼ਬਦ ਹੈ ਇਹਨੂੰ ਬਾਰ-ਬਾਰ ਬੋਲੋਗੇ ਨਾ ਵੀ ਮੈਂ ਖੁਸ਼ ਹਾਂ, ਆਪਣੇ ਆਪ ਸਭ ਕੁਝ ਠੀਕ ਹੋ ਰਿਹਾ, ਸਾਰੇ ਕੰਮ ਠੀਕ ਹੁੰਦੇ ਜਾ ਰਹੇ ਆ, ਸਭ ਕੁਝ ਠੀਕ ਹੋ ਜਾਏਗਾ। ਜਦੋਂ ਇਹ ਚੀਜ਼ਾਂ ਬਾਰ-ਬਾਰ ਬੋਲੋਗੇ ਨਾ ਤਾਂ ਇਹਨੇ ਉਹ ਚੀਜ਼ਾਂ ਨੂੰ ਮੰਨ ਲੈਣਾ, ਫਿਰ ਇਹ ਉਹੀ ਚੀਜ਼ਾਂ ਤੁਹਾਡੀ ਜ਼ਿੰਦਗੀ 'ਚ ਲੈ ਕੇ ਆਊਗਾ, ਖੁਸ਼ੀ ਵਾਲੀ ਚੀਜ਼ਾਂ ਹੀ ਤੁਹਾਡੀ ਜ਼ਿੰਦਗੀ 'ਚ ਲੈ ਕੇ ਆਊਗਾ। ਤੇ ਜੇ ਤੁਸੀਂ ਬਾਰ-ਬਾਰ ਇਹ ਕਹੀ ਜਾਓਗੇ ਮੈਂ ਤਾਂ ਦੁਖੀ ਹਾਂ, ਮੇਰੇ ਨਾਲ ਤਾਂ ਇੱਦਾਂ ਹੀ ਹੁੰਦਾ, ਮੇਰੀ ਤਾਂ ਕਿਸਮਤ ਹੀ ਇੱਦਾਂ ਦੀ ਹੈ, ਮੇਰਾ ਕੁਝ ਹੋ ਹੀ ਨਹੀਂ ਸਕਦਾ, ਮੇਰੇ ਨਾਲ ਕਦੇ ਠੀਕ ਹੀ ਨਹੀਂ ਹੋ ਸਕਦਾ, ਫਿਰ ਆਪਾਂ ਬਾਰ-ਬਾਰ ਉਹ ਚੀਜ਼ਾਂ ਬੋਲਾਂਗੇ ਤਾਂ ਸਾਡੇ ਸਬਕੌਂਸ਼ੀਅਸ ਮਾਈਂਡ ਨੇ ਉਹ ਚੀਜ਼ਾਂ ਨੂੰ ਆਪਣੇ ਅੰਦਰ ਜਮ੍ਹਾਂ ਕਰ ਲੈਣਾ, ਫਿਰ ਉਹ ਉਹੀ ਜਿਹੀਆਂ ਚੀਜ਼ਾਂ ਤੁਹਾਡੀ ਜ਼ਿੰਦਗੀ 'ਚ ਲੈ ਕੇ ਆਊਗਾ, ਹੋਰ ਦੁੱਖ ਤੁਹਾਡੀ ਜ਼ਿੰਦਗੀ 'ਚ ਲੈ ਕੇ ਆਊਗਾ। ਸੋ ਹੁਣ ਦੁਖੀ ਰਹਿਣਾ ਕਿ ਖੁਸ਼ ਹੋਣਾ ਤੁਹਾਡੇ ਆਪ ਦੇ ਹੱਥ ਹੈ। ਸੋ ਜਦੋਂ ਆਪਾਂ ਸਾਈਕੋਲੋਜੀ ਦੇ ਵਧੀਆ ਡਾਕਟਰ ਕੋਲ ਵੀ ਜਾਂਦੇ ਆ ਨਾ, ਉਹ ਵੀ ਆਪਾਂ ਨੂੰ ਜਿਹੜੇ ਸਾਡੇ ਬ੍ਰੇਨ ਦਾ ਡਾਕਟਰ ਹੁੰਦਾ ਨਾ, ਜਦੋਂ ਆਪਾਂ ਨੂੰ ਟੈਨਸ਼ਨ ਡਿਪਰੈਸ਼ਨ ਦੀਆਂ ਪ੍ਰੋਬਲਮ ਸ਼ੁਰੂ ਹੁੰਦੀਆਂ, ਜਿਹੜੇ ਮੇਰੇ ਭੈਣ ਭਰਾ ਜਾਂਦੇ ਆ ਡਾਕਟਰ ਕੋਲ ਉਹਨਾਂ ਨੂੰ ਪਤਾ ਹੋਊਗਾ, ਤਾਂ ਉਹ ਹਮੇਸ਼ਾ ਸਾਡੀ ਬਾਡੀ ਲੈਂਗੁਏਜ ਤੇ ਬਹੁਤ ਕੁਝ ਸਮਝ ਆਉਂਦੇ। ਜਦੋਂ ਆਪਾਂ ਹੱਥ ਵੀ ਹਿਲਾਉਂਦੇ ਨਾ, ਮੰਨ ਲਓ ਇਹ ਗੱਲ ਕਰਦੇ ਆਪਾਂ ਹੱਥ ਹਿਲਾਉਂਦੇ ਹਾਂ, ਉਹਨਾਂ ਨੂੰ ਕੋਈ ਗੱਲ ਦੱਸ ਰਹੇ ਹੁੰਦੇ ਹਾਂ, ਉਹ ਸਾਡੇ ਹੱਥਾਂ ਦੀ ਮੂਵਮੈਂਟ, ਸਾਡੀ ਬਾਡੀ ਲੈਂਗੁਏਜ, ਹਰ ਇੱਕ ਚੀਜ਼ ਨੂੰ ਨੋਟਿਸ ਕਰਦੇ ਆ। ਤੁਸੀਂ ਸੋਚਦੇ ਹੋਵੋਗੇ ਮੈਨੂੰ ਇਹ ਚੀਜ਼ਾਂ ਕਿਵੇਂ ਪਤਾ, ਕਿਉਂਕਿ ਮੈਨੂੰ ਸਾਈਕੋਲੋਜੀ ਦੇ ਵਿੱਚ ਬਹੁਤ ਜ਼ਿਆਦਾ ਇੰਟਰਸਟ ਸੀਗਾ। ਜਦੋਂ ਮੈਂ ਸਾਇੰਸ ਪੜ੍ਹਦੀ ਸੀ ਤਾਂ ਮੈਂ ਸਾਈਕੋਲੋਜੀ ਬਹੁਤ ਜ਼ਿਆਦਾ ਇੰਟਰਸਟ ਲੈਂਦੀ ਸੀ, ਇੱਕ ਬਾਇਓਲੋਜੀ ਤੇ ਇੱਕ ਸਾਈਕੋਲੋਜੀ ਮੈਨੂੰ ਬਹੁਤ ਜ਼ਿਆਦਾ ਇੰਟਰਸਟ। ਹੁਣ ਵੀ ਮੈਨੂੰ ਅਗਰ ਮੌਕਾ ਮਿਲਦਾ ਕੁਛ ਇੱਦਾਂ ਦਾ ਪੜ੍ਹਨ ਨੂੰ ਤਾਂ ਮੈਨੂੰ ਮਤਲਬ ਕਿ ਸਿੱਖਣ ਨੂੰ ਕੁਛ ਮਿਲ ਜੇ ਨਾ, ਤਾਂ ਮੇਰਾ ਮਨ ਕਰਦਾ ਕਿ ਮੈਂ ਉਹਨੂੰ ਪੜ੍ਹਾਂ, ਸਮਝਾਂ, ਕਿਉਂਕਿ ਸਾਰੀ ਉਮਰ ਆਪਣੀ ਨਿਕਲ ਜਾਂਦੀ ਹੈ। ਸਾਰੀ ਉਮਰ ਜਿਹੜਾ ਹੈਗਾ ਨਾ ਗਿਆਨ ਇਕੱਠੇ ਕਰਦੇ ਕਰਦੇ ਬੰਦਾ ਗਿਆਨ ਨਹੀਂ ਪਰ ਇਕੱਠਾ ਕਰ ਪਾਉਂਦਾ, ਇੰਨਾ ਜ਼ਿਆਦਾ ਗਿਆਨ ਆ ਦੁਨੀਆ ਦੇ ਵਿੱਚ। ਸੋ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।